Hello everyone, welcome to my channel. ਅੱਜ ਆਪਾਂ 8ਵੀਂ ਜਮਾਤ ਦਾ ਵਿਗਿਆਨ ਦਾ ਪੇਪਰ ਸੋਲਵ ਕਰਾਂਗੇ। ਇਸ ਦੇ ਵਿੱਚ ਆਪਾਂ ਇਸ ਦੇ ਚਾਰ ਪਾਰਟ ਸੋਲਵ ਕਰਾਂਗੇ, ਜੋ ਕਿ ਇੱਕ ਇੱਕ ਨੰਬਰ ਦੇ ਹੈ ਤੇ ਜਿਹੜੇ ਇਹਦੇ ਟੋਟਲ ਮਾਰਕਸ ਨੇ ਉਹ ਬਣਦੇ ਨੇ 35 ਮਾਰਕਸ। ਚਲੋ ਫਿਰ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣਾ ਜਿਹੜਾ ਭਾਗ ਹੈ ਉਹ ਹੈ ਭਾਗ ਊੜਾ, MCQ। First ਹੈ, ਤੂੜੀ ਵਿੱਚੋਂ ਦਾਣੇ ਵੱਖ ਕਰਨ ਦਾ ਢੰਗ ਕਹਾਉਂਦਾ ਹੈ? ਛੱਟਣਾ, ਗਹਾਈ, ਕਟਾਈ ਜਾਂ ਗੋਡੀ। ਤੇ ਇਹਦਾ ਜਿਹੜਾ ਸਹੀ ਆਨਸਰ ਹੈ ਉਹ ਹੈ ਗਹਾਈ, ਆਪਸ਼ਨ ਐੜਾ ਇਸ ਦਾ ਜਿਹੜਾ ਸਹੀ ਆਨਸਰ ਹੈ। ਨੈਕਸਟ ਕੁਐਸਚਨ ਹੈ ਆਪਣਾ, ਕਿਹੜੀ ਬਿਮਾਰੀ ਟੀਕਾਕਰਨ ਨਾਲ ਰੁਕਦੀ ਹੈ? ਮਲੇਰੀਆ, ਹੈਜ਼ਾ, ਪੋਲੀਓ, ਦਾਦ, ਖਾਰਸ਼। ਤੇ ਇਸ ਦਾ ਜਿਹੜਾ ਸਹੀ ਆਨਸਰ ਹੈ ਉਹ ਹੈ ਆਪਣਾ ਆਪਸ਼ਨ ਈੜੀ, ਪੋਲੀਓ। ਨੈਕਸਟ ਕੁਐਸਚਨ ਹੈ ਆਪਣਾ, ਬਾਲਣ ਦੇ ਕਲੋਰੀ ਮਲ ਦੀ ਇਕਾਈ ਹੈ। ਇਸ ਦੇ ਵਿੱਚ ਚਾਰ ਆਨਸਰ ਦਿੱਤੇ ਹੋਏ ਨੇ। ਇਸ ਦਾ ਜਿਹੜਾ ਆਪਣਾ ਸਹੀ ਆਨਸਰ ਹੈ ਉਹ ਹੈ ਆਨਸਰ ਊੜਾ, ਕਿਲੋ ਜੂਲ ਪਰ ਕਿਲੋਗ੍ਰਾਮ। ਅੱਗੇ ਆਪਣਾ ਆਉਂਦਾ ਹੈ, ਜੈਵ ਵਿਭਿੰਨਤਾ ਦਿਵਸ ਕਦੋਂ ਮਨਾਇਆ ਜਾਂਦਾ ਹੈ? ਜਿਹੜਾ ਇਹਦਾ ਆਪਣਾ ਸਹੀ ਆਨਸਰ ਹੈ, ਇਸ ਤੇ ਆਪਣੇ ਆਪਸ਼ਨ ਨੇ ਪਹਿਲਾਂ 22 ਫਰਵਰੀ, 22 ਮਾਰਚ, 22 ਅਪ੍ਰੈਲ ਜਾਂ 22 ਮਈ ਨੂੰ। ਤੇ ਜਿਹੜਾ ਆਪਣਾ ਇਹਦਾ ਸਹੀ ਆਨਸਰ ਹੈ ਉਹ ਹੈ 22 ਮਾਰਚ, ਐੜਾ। ਨੈਕਸਟ ਕੁਐਸਚਨ ਹੈ ਆਪਣਾ, ਕਿਹੜਾ ਦੋ ਲਿੰਗੀ ਜੀਵ ਹੈ? ਆਪਸ਼ਨ ਨੇ ਡੱਡੂ, ਗੰਡੋਆ, ਕੁੱਤਾ ਜਾਂ ਗਾਂ। ਇਹਦਾ ਜਿਹੜਾ ਆਪਣਾ ਸਹੀ ਆਨਸਰ ਉਹ ਹੈ ਐੜਾ, ਗੰਡੋਆ, ਕਿ ਇਸ ਦੇ ਦੋ ਮੂੰਹ ਹੁੰਦੇ ਨੇ। ਬਲ ਦੀ ਇਕਾਈ ਕੀ ਹੈ? ਆਪਸ਼ਨ ਨੇ ਆਪਣੇ ਮੀਟਰ, ਸੈਕਿੰਡ, ਹਰਟਜ਼, ਨਿਊਟਨ। ਜਿਹੜਾ ਆਪਣਾ ਇਹਦਾ ਸਹੀ ਆਨਸਰ ਉਹ ਹੈ ਸੱਸਾ, ਨਿਊਟਨ। ਨੈਕਸਟ ਹੈ ਆਪਣਾ, ਬਿਜਲੀ ਦਾ ਚੰਗਾ ਚਾਲਕ ਹੈ? ਗ੍ਰੇਫਾਈਟ, ਬੈਕਲਾਈਟ, ਰਬੜ ਜਾਂ ਨਿਊਟਨ। ਇਸ ਦਾ ਜਿਹੜਾ ਆਪਣਾ ਸਹੀ ਆਨਸਰ ਉਹ ਹੈ ਊੜਾ, ਗ੍ਰੇਫਾਈਟ।
ਨੈਕਸਟ ਕੁਐਸਚਨ ਹੈ ਆਪਣਾ, ਭਾਰਤ ਵਿੱਚ ਪ੍ਰੋਜੈਕਟ ਐਲੀਫੈਂਟ ਕਦੋਂ ਸ਼ੁਰੂ ਹੋਇਆ? 1972, 1936, 1983 ਜਾਂ 1992? ਇਹਦਾ ਜਿਹੜਾ ਆਪਣਾ ਸਹੀ ਆਨਸਰ ਉਹ ਹੈ ਸੱਸਾ, 1992। ਅੱਗੇ ਆਪਣਾ ਕੁਐਸਚਨ ਹੈ, ਹਾਈਡਰਾ ਵਿੱਚ ਪ੍ਰਜਨਨ ਹੁੰਦਾ ਹੈ? ਦੋ ਖੰਡਨ, ਕਲੀਆਂ ਰਾਹੀਂ, ਬੀਜਾਣੂ ਰਾਹੀਂ, ਕਾਇਕ ਪ੍ਰਜਨਨ। ਇਸ ਦਾ ਜਿਹੜਾ ਆਪਣਾ ਸਹੀ ਆਨਸਰ ਹੋਇਆ ਕਲੀਆਂ ਰਾਹੀਂ, ਐੜਾ। ਅੱਗੇ ਆਪਣਾ ਆਉਂਦਾ ਹੈ ਭਾਗ ਐੜਾ, ਖਾਲੀ ਥਾਵਾਂ ਭਰੋ। ਤੇ ਇਸ ਦੇ ਆਪਣੇ ਵਿੱਚ ਨੇ ਫਸਲ ਉਤਪਾਦ ਨੂੰ ਬਾਜ਼ਾਰ ਵਿੱਚ ਵੇਚਣਾ ਡੈਸ਼ ਕਹਾਉਂਦਾ ਹੈ। ਇਹਦਾ ਜਿਹੜਾ ਆਪਣਾ ਸਹੀ ਆਨਸਰ ਹੈ ਉਹ ਹੈ ਵਪਾਰ। ਨੈਕਸਟ ਹੈ ਆਪਣਾ, ਡੈਸ਼ ਜੀਵਾਣੂ ਦਹੀਂ ਬਣਾਉਣ ਵਿੱਚ ਮਦਦ ਕਰਦਾ ਹੈ। ਇਸ ਦਾ ਜਿਹੜਾ ਆਪਣਾ ਸਹੀ ਆਨਸਰ ਉਹ ਹੈ ਲੈਕਟੋਬੈਸਿਲਸ। ਨੈਕਸਟ ਹੈ ਆਪਣਾ, ਡੈਸ਼ ਲਾਟ ਦਾ ਸਭ ਤੋਂ ਗਰਮ ਭਾਗ ਹੈ। ਤੇ ਜਿਹੜਾ ਇਹਦਾ ਆਪਣਾ ਸਹੀ ਆਨਸਰ ਹੈ ਉਹ ਹੈ ਬਾਹਰੀ ਖੇਤਰ। ਨੈਕਸਟ ਹੈ, ਮਨੁੱਖ ਵਿੱਚ ਡੈਸ਼ ਨਿਸ਼ੇਚਨ ਕਿਰਿਆ ਹੁੰਦੀ ਹੈ। ਤੇ ਇਸ ਦਾ ਜਿਹੜਾ ਆਨਸਰ ਹੈ ਉਹ ਹੈ ਅੰਦਰੂਨੀ। ਅੰਦਰੂਨੀ ਨਿਸ਼ੇਚਨ ਕਿਰਿਆ ਹੁੰਦੀ ਹੈ। ਨੈਕਸਟ ਹੈ ਆਪਣਾ, ਧਾਤਾਂ ਬਿਜਲੀ ਦੀਆਂ ਡੈਸ਼ ਹੁੰਦੀਆਂ ਹਨ? ਸੁਚਾਲਕ। ਨੈਕਸਟ ਹੈ ਆਪਣਾ, LPG ਦਾ ਕਲੋਰੀ ਮੁੱਲ ਡੈਸ਼ ਹੈ। ਇਹ ਹੈ 50 ਕਿਲੋ ਜੂਲ ਜਾਂ ਗ੍ਰਾਮ। ਨੈਕਸਟ ਕੁਐਸਚਨ ਹੈ ਆਪਣਾ, ਡੈਸ਼ ਵਿੱਚ ਦੋ ਖੰਡਨ ਹੁੰਦਾ ਹੈ? ਅਮੀਬਾ।
ਨੈਕਸਟ ਹੈ ਆਪਣਾ, ਇੱਕੋ ਕਿਸਮ ਦੇ ਪੌਦੇ ਖੇਤ ਵਿੱਚ ਉਗਾਉਣ ਨੂੰ ਡੈਸ਼ ਕਹਿੰਦੇ ਹਨ। ਇਸ ਦਾ ਸਹੀ ਆਨਸਰ ਹੈ ਆਪਣਾ ਫਸਲ। ਨੈਕਸਟ ਹੈ ਆਪਣਾ, ਡੈਸ਼ ਘਰਾਂ ਵਿੱਚ ਵਰਤਿਆ ਜਾਣ ਵਾਲਾ ਦਰਵ ਬਾਲਣ ਹੈ। ਤੇ ਇਹਦਾ ਆਪਣਾ ਆਨਸਰ ਹੈ ਮਿੱਟੀ ਦਾ ਤੇਲ, ਜਿਹੜਾ ਆਮ ਤੌਰ ਤੇ ਵਰਤਿਆ ਜਾਂਦਾ ਹੈ। ਅੱਗੇ ਆਉਂਦਾ ਹੈ ਆਪਣਾ ਭਾਗ ਈੜੀ, ਮਿਲਾਨ ਕਰੋ। ਇਸ ਦਾ ਸਭ ਤੋਂ ਪਹਿਲਾਂ ਆਪਣਾ ਹੈ ਬਲ, ਕਿ ਜਿਹੜਾ ਬਲ ਹੈ ਉਸ ਦਾ ਆਪਣਾ ਸਹੀ ਮਿਲਾਨ ਕਿਸ ਨਾਲ ਬੈਠਦਾ ਹੈ? ਖਿੱਚ ਜਾਂ ਧੱਕਾ, ਖਿੱਚ ਜਾਂ ਧੱਕਾ। ਨੈਕਸਟ ਹੈ ਆਪਣਾ, ਪੰਜਾਬ ਦਾ ਰਾਜ ਪਸ਼ੂ ਕਿਹੜਾ ਹੈ? ਤੇ ਇਸ ਦਾ ਜਿਹੜਾ ਆਪਣਾ ਸਹੀ ਆਨਸਰ ਉਹ ਹੈ ਕਾਲਾ ਹਿਰਨ, ਹਾ ਹਾ। ਠੀਕ ਹੈ। ਨੈਕਸਟ ਕੁਐਸਚਨ ਹੈ ਆਪਣਾ, ਵਾਯੂਮੰਡਲ ਦਬਾਅ, ਕਿ ਇਹਦਾ ਜਿਹੜਾ ਸਹੀ ਮਿਲਾਨ ਕਿਹਦੇ ਨਾਲ ਹੁੰਦਾ ਹੈ? ਉਹ ਹੈ ਖੱਖੇ ਦੇ ਨਾਲ, ਬੈਰੋਮੀਟਰ, ਬੈਰੋਮੀਟਰ। ਅੱਗੇ ਆਪਣਾ ਹੈ ਨਰਮਾ, ਕਿ ਨਰਮੇ ਦਾ ਜਿਹੜਾ ਸਹੀ ਮਿਲਾਣਾ ਉਹ ਆਪਣਾ ਕਿਸ ਦੇ ਨਾਲ ਹੁੰਦਾ ਹੈ? ਸਾਉਣੀ। ਨੈਕਸਟ ਹੈ ਆਪਣਾ ਚਾਰਜ ਦਾ ਪ੍ਰਵਾਹ, ਇਹਦਾ ਆਪਣਾ ਸਹੀ ਯਾਨੀ ਕਿ ਮਿਲਾਨ ਕਿਹਦੇ ਨਾਲ ਹੁੰਦਾ ਹੈ? ਬਿਜਲੀ ਧਾਰਾ, ਯਾਨੀ ਕਿ ਈੜੀ। ਨੈਕਸਟ ਹੈ ਆਪਣਾ ਰਗੜ ਬਲ, ਤੇ ਰਗੜ ਬਲ ਦਾ ਆਪਣਾ ਸਹੀ ਮਿਲਾਨ ਹੁੰਦਾ ਹੈ ਗੱਗੇ ਦੇ ਨਾਲ, ਗਤੀ ਵਿੱਚ ਰੁਕਾਵਟ। ਆਪਣਾ ਨੈਕਸਟ ਹੁੰਦਾ ਹੈ ਲੱਕੜ ਦਾ ਟੁਕੜਾ, ਤੇ ਇਹਦਾ ਆਪਣਾ ਸਹੀ ਮਿਲਾਨ ਹੁੰਦਾ ਹੈ ਕੁਚਾਲਕ, ਐੜੇ ਦੇ ਨਾਲ। HIV ਦਾ ਜਿਹੜਾ ਸਹੀ ਮਿਲਾਨ ਹੈ ਉਹ ਆਪਣਾ ਕਿਸ ਦੇ ਨਾਲ ਹੁੰਦਾ ਹੈ? ਵਿਸ਼ਾਣੂ। ਲਾਸਟ ਹੈ ਆਪਣਾ ਅੱਗ ਬੁਝਾਉਣ ਵਾਲਾ, ਇਹਦਾ ਆਪਣਾ ਕੀ ਹੁੰਦਾ ਹੈ? ਕੱਕਾ, CO2।
CO2, ਜਿਹੜਾ ਅੱਗ ਬੁਝਾਉਣ ਵਾਲਾ ਪਦਾਰਥ ਹੈ। ਤੇ ਅੱਗੇ ਆਪਣਾ ਜਿਹੜਾ ਨੈਕਸਟ ਹੈ, ਉਹ ਨੇ ਆਪਣੇ ਠੀਕ ਜਾਂ ਗਲਤ, ਕਿ ਇਹਨਾਂ ਦੇ ਵਿੱਚੋਂ ਕਿਹੜੀਆਂ ਲਾਈਨਾਂ ਠੀਕ ਨੇ ਤੇ ਕਿਹੜੀਆਂ ਲਾਈਨਾਂ ਗਲਤ ਨੇ। ਇਸ ਦੀ ਆਪਣੀ ਫਰਸਟ ਲਾਈਨ ਹੈ, ਨੰਗੀ ਅੱਖ ਨਾਲ ਸਾਰੇ ਜੀਵ ਵੇਖੇ ਜਾ ਸਕਦੇ ਹਨ। ਕੀ ਜਿਹੜੀ ਇਹ ਲਾਈਨ ਇਹ ਠੀਕ ਹੈ ਜਾਂ ਗਲਤ ਹੈ? ਤੇ ਇਹ ਜਿਹੜਾ ਆਨਸਰ ਇਹ ਆਪਣਾ ਹੈ ਗਲਤ। ਅੱਗੇ ਆਪਣਾ ਹੈ, ਨਿਸ਼ੇਚਨ ਕਿਰਿਆ ਰਾਹੀਂ ਯੁਗਮਜ ਬਣਦਾ ਹੈ, ਕਿ ਬਣਦਾ ਹੈ ਜਾਂ ਨਹੀਂ? ਤਾਂ ਹਾਂ ਵੀ ਇਹ ਬਣਦਾ ਹੈ, ਤੇ ਇਸ ਕਰਕੇ ਆਪਣਾ ਆਨਸਰ ਹੈ ਠੀਕ। ਅੱਗੇ ਆਉਂਦਾ, ਗੁਰਤਾ ਬਲ ਇੱਕ ਸੰਪਰਕ ਬਲ ਹੈ। ਤੇ ਇਹਦਾ ਜਿਹੜਾ ਆਪਣਾ ਸਹੀ ਹੈ ਕਿ ਇਹ ਮਤਲਬ ਹੈ ਜਾਂ ਨਹੀਂ? ਇਹ ਨਹੀਂ। ਆਪਣਾ ਫੋਰਥ ਹੈ ਕੁਐਸਚਨ, ਤਰਲਾਂ ਵਿੱਚੋਂ ਬਿਜਲੀ ਧਾਰਾ ਨਹੀਂ ਲੰਘਦੀ। ਤੇ ਇਹਦਾ ਆਪਣਾ ਜਿਹੜਾ ਯਾਨੀ ਕਿ ਫੋਰਥ ਕੁਐਸਚਨ ਦਾ ਜਿਹੜਾ ਆਪਣਾ ਆਨਸਰ ਉਹ ਵੀ ਹੈ ਗਲਤ। ਤੇ ਅੱਗੇ ਆਪਣਾ, ਜਿਮ ਕਾਰਬੈਟ ਰਾਸ਼ਟਰੀ ਪਾਰਕ ਉੱਤਰਾਖੰਡ ਵਿਖੇ ਸਥਿਤ ਹੈ। ਇਸ ਦਾ ਇਹ ਜਿਹੜਾ ਆਪਣਾ ਇਹ ਹੈ ਬਿਲਕੁਲ ਸਹੀ ਕਿ ਹਾਂ ਸਥਿਤ ਹੈ। ਵਾਯੂਮੰਡਲ ਵਿੱਚ ਨਾਈਟ੍ਰੋਜਨ ਗੈਸ ਲਗਭਗ 78% ਹੈ। ਤੇ ਇਹਦਾ ਜਿਹੜਾ ਆਪਣਾ ਆਨਸਰ ਹੈ ਹਾਂਜੀ ਹੈ, ਬਿਲਕੁਲ ਠੀਕ। ਅੱਗੇ, ਤਰਲ ਬਰਤਨ ਦੀ ਦੀਵਾਰਾਂ ਤੇ ਬਲ ਨਹੀਂ ਲਗਾਉਂਦੇ। ਤੇ ਜੇ ਯਾਨੀ ਕਿ ਇਹਦਾ ਆਪਣਾ ਆਨਸਰ ਹੈ ਉਹ ਹੈ ਬਿਲਕੁਲ ਕਿ ਜਿਹੜੀ ਇਹ ਹੈ ਬਿਲਕੁਲ ਗਲਤ ਹੈ ਜਿਹੜਾ ਵੀ ਕਿਹਾ ਗਿਆ ਹੈ। ਚੀਤਾ ਭਾਰਤ ਵਿੱਚੋਂ ਅਲੋਪ ਹੋ ਚੁੱਕਿਆ ਹੈ। ਤੇ ਇਹ ਜਿਹੜਾ ਆਪਣਾ ਇਹ ਹੈ ਬਿਲਕੁਲ ਗਲਤ। ਤੇ ਇਹ ਜਿਹੜੇ ਨੇ ਆਪਣੇ 35 ਕੁਐਸਚਨ ਨੇ ਭਾਗ 4। ਤੇ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਇਹੋ ਜਿਹੇ ਹੋਰ ਵੀ ਵੀਡੀਓਜ਼ ਜਾਂ ਕੁਐਸਚਨ ਪੇਪਰਸ ਜਾਂ ਸੋਲਵ ਜਾਂ ਸੈਂਪਲ ਦੇਖਣ ਵਾਸਤੇ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thanks for watching.